ਹਾਂਜੀ।
ਹਾਂਜੀ ਹਰੀ ਓਮ ਜੀ, ਕੀ ਜਿਹੜਾ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਮੁੱਦਾ ਹੈ?
ਪਹਿਲਾਂ ਤਾਂ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ, ਜੋ ਸਾਡਾ ਕਲਚਰ ਹੈ, ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਅਰਜ਼ ਕਰਦਾ। ਜੋ ਅੱਜ ਆਪ ਸਾਰਿਆਂ ਨੂੰ, ਕਿਉਂਕਿ I am a social worker, not a leader, ਮੈਂ ਆਪ ਜੀ ਨੂੰ ਸਾਰਿਆਂ ਨੂੰ ਆਪਣੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਲਈ ਤੇ ਬਠਿੰਡਾ ਸ਼ਹਿਰੀ ਦੇ ਲੋਕਾਂ ਤੋਂ ਇਜਾਜ਼ਤ ਲੈਣ ਲਈ, ਮੈਂ ਕੋਈ ਥੋਪਿਆ ਜਾਣ ਵਾਲਾ ਪ੍ਰੈਜ਼ੀਡੈਂਟ ਨਹੀਂ ਬਣਨਾ ਚਾਹੁੰਦਾ। ਮੈਂ ਚਾਹੁੰਦਾ ਕਿ ਬਠਿੰਡੇ ਦੇ ਲੋਕ ਆਪ ਜੀ ਦੇ ਮਾਧਿਅਮ ਰਾਹੀਂ ਮੇਰੇ ਵਿਚਾਰਾਂ ਨੂੰ ਸੁਣਨ। ਨੀਚੇ ਕਮੈਂਟਸ ਦੇ ਵਿੱਚ ਜੋ ਵੀ ਅੱਛਾ ਬੁਰਾ, ਅਗਰ ਮੈਂ ਕਿਸੇ ਦਾ ਮਨ ਦੁਖਾਇਆ ਹੈ, ਉਹ ਵੀ ਕਮੈਂਟ ਵਿੱਚ ਕਰਨਾ, ਤਾਂ ਜੋ ਮੈਂ ਆਪਣੇ ਆਪ ਦੇ ਵਿੱਚ ਸੁਧਾਰ ਵੀ ਲਿਆ ਸਕਾਂ। ਦੋਸਤੋ, ਮੇਰਾ ਐਕਸਪੀਰੀਅੰਸ 33 ਸਾਲ ਦਾ ਹੈ ਕਾਂਗਰਸ ਪਾਰਟੀ ਦੇ ਵਿੱਚ ਵਰਕ ਕਰਨ ਦਾ, ਤੇ ਮੈਂ ਇੱਕ ਐਨਜੀਓ ਚਲਾਉਂਦਾ, ਜਸਟਿਸ ਫਾਰ ਆਲ ਆਰਗੇਨਾਈਜੇਸ਼ਨ, ਜਿਹਦਾ ਮੈਂ ਪ੍ਰੈਜ਼ੀਡੈਂਟ ਹਾਂ, ਤੇ 32 ਅਦਰ ਐਨਜੀਓਜ਼ ਦੇ ਵਿੱਚ ਮੈਂ ਹਾਇਰ ਪੋਸਟ ਦੇ ਉੱਤੇ ਕੰਮ ਵੀ ਕਰ ਰਿਹਾ। ਹੁਣ ਲੋਕਾਂ ਦੇ ਮਨ 'ਚ ਇੱਕੇ ਚੀਜ਼ ਹੁੰਦੀ ਹੈ ਵੀ ਕੀ ਰਾਜਨੀਤੀ ਤੁਹਾਡਾ ਧੰਦਾ ਹੈ, ਕਾਰੋਬਾਰ ਹੈ, ਬਿਜ਼ਨਸ ਹੈ, ਲੋਕਾਂ ਦੇ ਕੰਮ ਕਰਾ ਕੇ ਘਰ ਦੀਆਂ ਲੋੜਾਂ ਪੂਰੀਆਂ ਕਰਨਾ ਹੈ? ਤਾਂ ਨਹੀਂ, ਮੇਰੀ ਫੈਮਿਲੀ ਚਾਰ ਸਕੂਲ ਚਲਾ ਰਹੀ ਹੈ, ਜਿਹਦੇ ਵਿੱਚ ਮੋਰ ਦੈਨ 200 ਸਟੂਡੈਂਟਸ ਨੂੰ ਫ੍ਰੀ ਆਫ ਕਾਸਟ ਐਜੂਕੇਸ਼ਨ ਦਿੱਤੀ ਜਾ ਰਹੀ ਹੈ, ਜਿਨ੍ਹਾਂ ਦੇ ਪੇਰੈਂਟਸ ਫਾਦਰ ਨਹੀਂ ਜਾਂ ਹੈਂਡੀਕੈਪ ਨਹੀਂ, ਤੇ ਅੱਜ ਅਫਸਰ ਬਣ ਚੁੱਕੇ ਆ ਬਹੁਤ ਵੱਡੀ ਗਿਣਤੀ 'ਚ ਲੋਕ। ਹਿੰਦੁਸਤਾਨ ਦਾ ਸਭ ਤੋਂ ਸਸਤਾ ਸਕੂਲ 700 ਜਾਂ 800 ਰੁਪਏ ਵਿੱਚ, ਲਗਭਗ ਕਲਾਸਾਂ ਏਸੀ ਹੈ, ਹਰ ਤਰ੍ਹਾਂ ਦੀ ਸਹੂਲਤ ਸਲਮ ਏਰੀਆ ਦੇ ਉਹਨਾਂ ਬੱਚਿਆਂ ਨੂੰ ਦਿੱਤੀ ਜਾਂਦੀ ਹੈ, ਜੋ ਸਹੂਲਤਾਂ ਡੀਸੀ, ਐਸਐਸਪੀ ਜਾਂ ਮਿਨਿਸਟਰਸ ਦੇ ਬੱਚੇ ਲੈ ਰਹੇ ਹੈ। ਮੇਰੇ ਬੱਚੇ ਪੰਜਾਬ ਟੌਪ ਕਰਦੇ ਹੈ। ਲਾਸਟ ਟਾਈਮ ਮੇਰੀਆਂ ਦੋ ਬੇਟੀਆਂ ਨੇ ਪੰਜਾਬ ਟੌਪ ਕੀਤਾ ਹੈ। ਇਹ ਮੇਰਾ ਇਨਕਮ ਦਾ ਸੋਰਸ ਵੀ ਹੈ, ਚੈਰਿਟੀ ਵੀ ਮੈਂ ਇੱਥੋਂ ਕਰਦਾ ਹਾਂ, ਰਾਜਨੀਤੀ ਵੀ ਇੱਥੋਂ ਕਰਦਾ ਹਾਂ। ਕੋਈ ਹੋਰ ਕੁਐਸਚਨ ਤੁਸੀਂ ਪੁੱਛਣਾ ਚਾਹੋ ਤਾਂ।
ਇੱਕ ਰਾਜਨੀਤੀ 'ਚ ਚਾਹੇ ਪ੍ਰਧਾਨ ਬਣਨ ਵਾਸਤੇ ਬਹੁਤ ਪੈਸੇ ਦੀ ਲੋੜ ਪੈਂਦੀ ਹੈ, ਜਿਵੇਂ ਆਮ ਕਹਿੰਦੇ ਵੀ ਆਣਾ ਜਾਣਾ ਹੀ ਲੋਕਾਂ ਦੇ ਪ੍ਰੋਗਰਾਮਾਂ 'ਚ, ਭੋਗਾਂ ਤੇ ਜਾਂ ਹਰ ਖੁਸ਼ੀ ਗਮੀ 'ਚ, ਉਹਦੇ ਵਾਸਤੇ ਖਰਚਾ ਬਹੁਤ ਚਾਹੀਦਾ ਹੋਵੇ, ਤਾਂ ਕਹਿੰਦੇ ਤਾਂ ਲੀਡਰਾਂ ਦੀ ਮਜਬੂਰੀ ਬਣ ਜਾਂਦੀ ਵੀ ਬਾਅਦ 'ਚ ਪੈਸਾ ਬਣਾਉਣਾ। ਕੀ ਇੰਨੇ ਸੋਰਸਸ ਹੈਗੇ ਆ ਤੁਹਾਡੇ ਕੋਲੇ ਵੀ ਤੁਸੀਂ ਇਹਨਾਂ ਲੋਕਾਂ ਦੇ, ਕਿਉਂਕਿ ਜੇ ਪ੍ਰਧਾਨ ਬਣੇ ਤਾਂ ਹਰ ਜਗ੍ਹਾ ਜਾਣਾ ਪਿਆ?
ਮੈਂ ਆਪ ਜੀ ਦੇ ਰੂਬਰੂ ਹੋ ਕੇ ਇਹ ਗੱਲ ਦੱਸ ਦੇਣਾ ਚਾਹੁੰਦਾ ਕਿ ਅਸੀਂ ਆਪਣੇ ਕਾਰੋਬਾਰ ਦੇ ਵਿੱਚੋਂ ਇੱਕ ਦਸਵੰਧ ਕੱਢਦੇ ਹਾਂ, ਜੋ ਮੇਰਾ ਕਾਰੋਬਾਰ ਹੈ, ਤੇ ਉਹ ਦਸਵੰਧ ਹੈ ਜੋ ਮੋਰ ਦੈਨ 70,000 ਪਰ ਮੰਥ ਹੈ, ਜਿਹੜਾ ਕੈਸ਼ ਦਸਵੰਧ ਹੈ, ਉਹ ਅਸੀਂ ਇਲਾਜ ਤੇ ਜਾਂ ਅਦਰ ਐਕਟੀਵਿਟੀਜ਼ ਤੇ ਲਗਾਉਂਦੇ ਹਾਂ। ਔਰ ਨਾਲ ਹੀ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਦਸਵੰਧ ਤੋਂ ਇਲਾਵਾ ਜੋ ਬੱਚੇ ਅਸੀਂ ਅਡਾਪਟ ਕੀਤੇ ਹੋਏ ਹੈ, ਅਸੀਂ ਆਪਣੇ ਸਕੂਲ ਦੀ ਇਨਕਮ ਦੇ ਵਿੱਚੋਂ ਇਨਕਲੂਡਿੰਗ ਯੂਨੀਫਾਰਮਸ, ਇਨਕਲੂਡਿੰਗ ਉਹਨਾਂ ਦੀ ਡਰੈਸਿਸ, ਹਰ ਚੀਜ਼ ਅਸੀਂ ਖੁਦ ਪ੍ਰੋਵਾਈਡ ਕਰਦੇ ਹਾਂ, ਉਹਨੂੰ ਮੈਂ ਇਸ ਚੀਜ਼ 'ਚ ਨਹੀਂ ਗਿਣਦਾ। 2000 ਰੁਪਇਆ ਪਰ ਡੇ ਜਿਹੜਾ ਮੇਰਾ ਐਜ਼ ਏ ਪ੍ਰੈਜ਼ੀਡੈਂਟ, ਚਾਹੇ ਉਹ 60,000 ਰੁਪਏ ਮਹੀਨੇ 'ਚੋਂ ਮੈਂ ਆਪਣਾ ਡਰਾਈਵਰ ਰੱਖਣਾ ਹੋਵੇ, ਭਾਵੇਂ ਮੈਂ ਆਪਣੇ ਕਾਰ ਦੇ ਫਿਊਲ ਚਾਰਜਿਸ ਜਾਂ ਸ਼ਗਨ ਦੇਣੇ ਹੋਣ, ਉਹ ਮੈਂ ਆਪਣਾ ਬਜਟ ਪਰਿਵਾਰ ਦੀ ਫੈਮਿਲੀ ਚੋਂ ਇਜਾਜ਼ਤ ਲੈ ਕੇ ਬਣਾ ਲਿਆ। ਫਿਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਸਾਡਾ ਜੋ ਕਾਂਗਰਸ ਭਵਨ ਹੈ, ਉਹ ਸ਼੍ਰੀ ਅਨਿਲ ਕੁਮਾਰ ਜੀ, ਜਿਹੜੇ ਸਾਡੇ ਅਨਿਲ ਭੋਲਾ ਜੀ, ਚੌਧਰੀ ਖੁਸ਼ੀ ਰਾਮ ਜੀ ਦੇ ਬੇਟੇ ਹੈ, ਉਹਨਾਂ ਦੁਆਰਾ ਪ੍ਰੋਵਾਈਡ ਕੀਤੀ ਗਈ ਜ਼ਮੀਨ ਦੇ ਉੱਤੇ ਸਾਡਾ ਕਾਂਗਰਸ ਭਵਨ ਬਣਿਆ ਵੇ, ਉਹਨਾਂ ਦੇ ਪਿਤਾ ਜੀ ਦੁਆਰਾ। ਉਸ ਦੇ ਸਾਨੂੰ ਲਗਭਗ, ਮੈਨੂੰ ਅੱਜ ਤੱਕ ਨਹੀਂ ਪਤਾ 33 ਸਾਲਾਂ 'ਚ ਵੀ ਕਿੰਨਾ ਰੈਂਟ ਆਉਂਦਾ ਹੈ। ਜੋ ਵੀ ਰੈਂਟ ਆਉਂਦਾ ਹੈ, ਉਹ ਮੇਰੇ ਨਿੱਜੀ ਸਹੂਲਤਾਂ ਤੇ ਨਹੀਂ ਖਰਚਿਆ ਜਾਏਗਾ। ਉਹ ਕਾਂਗਰਸ ਪਾਰਟੀ ਦੇ ਵਰਕਰਸ ਦੇ ਵੈਲਫੇਅਰ ਤੇ ਤੇ ਪਾਰਟੀ ਦੇ ਪ੍ਰੋਗਰਾਮਸ ਤੇ ਖਰਚਿਆ ਜਾਏਗਾ। 10 ਲੱਖ ਰੁਪਇਆ 2027 ਤੱਕ ਮੇਰੇ ਪਰਿਵਾਰ ਨੇ ਮੇਰੀ ਆਪਦੀ ਜੋ ਇੱਕ FD ਹੈ 11 ਲੱਖ, 13 ਲੱਖ ਕੁਛ ਦੀ, 10 ਲੱਖ ਰੁਪਏ ਦੀ ਪਰਮਿਸ਼ਨ ਮੇਰੇ ਪਰਿਵਾਰ ਨੇ ਮੈਨੂੰ ਉਸ ਚੋਂ, ਮੇਰੀ ਫੈਮਿਲੀ ਨੇ ਦਿੱਤੀ ਹੈ। ਸ਼ਰਤ ਉਹਨਾਂ ਨੇ ਇਹ ਰੱਖੀ ਹੈ ਵੀ 33 ਸਾਲਾਂ 'ਚ ਜੋ ਮੇਰੇ ਕੈਰੈਕਟਰ ਤੇ, ਮੇਰੀ ਇਮਾਨਦਾਰੀ ਤੇ ਮੈਂ ਆਪਣੀ ਦਾਗ ਨਹੀਂ ਲੱਗਣ ਦਿੱਤਾ, ਇਹ ਜਦੋਂ ਤੱਕ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਰਵਾਂਗਾ ਜਾਂ ਜਿੰਦਾ ਰਵਾਂਗਾ, ਇਹ ਦਾਗ ਮੈਂ ਫਿਰ ਵੀ ਕਦੀ ਨਹੀਂ ਲੱਗਣ ਦੇਵਾਂਗਾ। ਹੋਰ ਕੋਈ ਤੁਸੀਂ ਕੁਐਸਚਨ ਪੁੱਛਣਾ ਚਾਹੋ?
ਬਹੁਤੇ ਲੋਕ ਹੈਗੇ, ਜਦੋਂ ਕੋਈ ਵੀ ਅਹੁਦਾ ਮਿਲ ਜਾਂਦਾ ਹੈਗਾ, ਉਹ ਸਮਾਜ ਸੇਵਾ ਦੇ ਜਾਂ ਜਿਹੜੇ ਕਿ ਵਾਅਦੇ ਕੀਤੇ ਹੁੰਦੇ ਆ, ਉਹ ਭੁੱਲ ਜਾਂਦੇ ਹੈਗੇ ਉਹਦੇ ਸੀਟ ਤੇ ਬਹਿ ਕੇ ਜੀ।
ਜੀ।
ਕਿ ਤੁਸੀਂ ਤਾਂ ਨਹੀਂ ਇਹ ਭੁੱਲ ਜਾਓਗੇ?
ਮੈਨੂੰ ਲੋਕਾਂ ਨੇ ਅੱਗੇ ਲਿਆਂਦਾ। ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਸਿੱਧੂ ਸਾਹਿਬ, ਉਸ ਦਿਨ ਆਪਾਂ ਇਕੱਠੇ ਵੀ ਹੋਣਾ ਸੀ। ਮੇਰੇ ਬੇਟੇ ਦੀ ਇੰਸਟੀਚਿਊਟ ਚੋਂ ਉਹਨੂੰ ਜਿਹੜੀ ਪਹਿਲੀ ਇਨਕਮ ਬਣੀ, ਉਹ ਕਹਿੰਦਾ, "ਪਾਪਾ, ਮੈਂ ਹੜ੍ਹ ਪੀੜਤਾਂ ਦੇ ਲਈ ਉਹਨੂੰ ਡੋਨੇਟ ਕਰਨਾ ਚਾਹੁੰਦਾ।" 11,000 ਰੁਪਇਆ ਉਹ ਡੀਸੀ ਸਾਹਿਬ ਦੇ ਅਕਾਊਂਟ ਦੇ ਵਿੱਚ ਉਹਨੇ ਪਾਉਣ ਦਾ ਬਕਾਇਦਾ ਅਨਾਉਂਸ ਕੀਤਾ ਹੈ। ਅਸੀਂ ਉੱਥੇ ਆਪਣੇ ਸਾਰੇ NGOs ਦੀ ਮੀਟਿੰਗ ਕਾਲ ਕੀਤੀ। ਅਸੀਂ ਤਾਂ ਆਪਣੇ ਕੰਮ 'ਚ ਲੱਗੇ ਹੋਏ ਸੀ। ਜਿਵੇਂ ਫੋਰ ਐਗਜ਼ਾਮਪਲ, ਅਸੀਂ ਜਿੱਥੇ ਹੁਣ ਅੱਜ ਆਪਾਂ ਬੈਠੇ ਹਾਂ ਬਾਹੀਆ ਫੋਰਟ ਹੋਟਲ 'ਚ, ਬਿੱਲਾ ਜੀ ਨੇ ਤੇ ਇਹਨਾਂ ਦੇ ਗਰੁੱਪ ਨੇ ਬਹੁਤ ਵੱਡੀ ਰਾਸ਼ੀ ਇਨਵੈਸਟ ਕੀਤੀ, ਸਮਾਨ ਇਕੱਠਾ ਕੀਤਾ। ਜਗਤਾਰ ਸਿੰਘ ਸਿੱਧੂ ਜੀ ਨੇ, ਉਹ ਮੈਨੂੰ ਨਾਲ ਲਿਜਾ ਕੇ ਉੱਥੇ ਡੋਨੇਟ ਕਰਕੇ ਹੀਰੋ ਮੈਨੂੰ ਬਣਾਇਆ ਏ ਉੱਥੇ। ਮੇਰੇ ਨਾਲ ਇਹੋ ਜਿਹੇ 100 ਗਰੁੱਪ ਜੁੜੇ ਹੋਏ ਹੈ।
ਰਾਜਨੀਤੀ 'ਚ ਪੈਸਾ ਮੈਟਰ ਨਹੀਂ ਕਰਦਾ, ਨੀਅਤ ਮੈਟਰ ਕਰਦੀ ਹੈ। ਪੈਸਾ ਇਕੱਠਾ ਕਰਕੇ ਤੁਸੀਂ ਆਪਦੇ ਬੱਚਿਆਂ ਲਈ ਆਪਦੇ ਘਰ ਲੈ ਜਾਓ ਤਾਂ ਪਾਰਟੀ ਨਹੀਂ ਉੱਠ ਸਕਦੀ। ਤੁਸੀਂ ਆਪਦੀ ਮਿਹਨਤ ਦੀ ਕਮਾਈ 'ਚੋਂ ਪਾਰਟੀ ਤੇ ਪਾਰਟੀ ਦੇ ਵਰਕਰ ਤੇ ਖਰਚ ਕਰੋ ਤਾਂ ਪਾਰਟੀ ਕਦੀ ਮਰ ਨਹੀਂ ਸਕਦੀ। ਇਹ ਮੇਰਾ ਆਪਣਾ ਇੱਕ ਤਜਰਬਾ ਹੈ। ਔਰ ਇੱਕ ਇਹ ਗੱਲ ਕਿ ਸਮਾਜ ਸੇਵਾ ਨਹੀਂ ਛੱਡੋਗੇ, ਗੁੱਡ ਕੁਐਸਚਨ ਹੈ। ਸਾਡੀ 3 ਤਰੀਕ ਦੀ ਇਹ ਚੋਣ ਹੋਣੀ ਸੀ। ਮੈਂ ਇਹ ਸਾਰਾ ਕੁਝ ਜੀਤ ਮਹਿੰਦਰ ਸਿੰਘ ਜੀ ਨੂੰ ਆਪਣਾ ਬਾਇਓਡਾਟਾ ਦਿੱਤਾ, ਕਿਉਂਕਿ ਲੇਟੈਸਟ ਮੈਂ ਉਹਨਾਂ ਦੇ ਨਾਲ ਕੰਮ ਕੀਤਾ, ਉਹਨਾਂ ਨੂੰ ਮੇਰਾ ਕੰਮ ਪਸੰਦ ਆਇਆ ਵਾ, ਮੈਨੂੰ ਉਹਨਾਂ ਦਾ ਕੰਮ ਤੇ ਉਹਨਾਂ ਦੀ ਸ਼ਖਸੀਅਤ ਪਸੰਦ ਹੈ। ਮੈਂ ਜੀਤ ਮਹਿੰਦਰ ਸਿੰਘ ਸਿੱਧੂ ਜੀ ਨੂੰ ਇੱਕੋ ਹੀ ਗੱਲ ਮੁਕਾਈ ਸੀ। ਮੈਂ ਆਪਣੇ ਸਾਰੀ ਟੀਮ, 100 ਤੋਂ ਵੱਧ ਮੇਰੀ ਜਿਹੜੀ ਟੀਮ ਹੈ NGOs ਦੀ ਜਾਂ ਹੋਰ ਹੈ, ਮੈਂ ਉਹਨਾਂ ਨੂੰ ਹੈਂਡਓਵਰ ਕਰਕੇ ਮੈਂ ਕਿਹਾ 3 ਤਰੀਕ ਨੂੰ ਅਗਰ ਸਾਡਾ ਫਲੱਡ ਅਫੈਕਟਡ ਏਰੀਆ ਦਾ ਪ੍ਰੋਗਰਾਮ ਹੋਇਆ ਤਾਂ ਮੇਰੇ ਬੰਦੇ ਜ਼ਰੂਰ ਇਸ ਮੀਟਿੰਗ 'ਚ ਪਹੁੰਚ ਜਾਣਗੇ। ਮੈਂ ਆਪਣਾ ਫਲੱਡ ਅਫੈਕਟਡ ਜੋ ਐਕਟੀਵਿਟੀਜ਼ ਆ ਘੱਟੋ ਘੱਟ 1 ਮਹੀਨਾ ਬੰਦ ਨਹੀਂ ਕਰੂੰਗਾ। ਮੈਂ ਬੇਸ਼ੱਕ ਪ੍ਰੈਜ਼ੀਡੈਂਟ ਬਣਾ ਨਾ ਬਣਾ, ਕਿਉਂਕਿ ਮੈਨੂੰ ਪ੍ਰੈਜ਼ੀਡੈਂਟ ਦੀ ਪੋਸਟ ਤੇ ਬਹਿ ਕੇ ਜਿਹੜਾ ਪਿਆਰ ਮਿਲਣਾ, ਜੋ ਜ਼ਿੰਮੇਵਾਰੀਆਂ ਮਿਲਣੀਆਂ, ਉਹ ਮੈਂ ਅੱਜ ਤੱਕ ਨਿਭਾਉਂਦਾ ਹੀ ਰਿਹਾ ਪਾਰਟੀ ਦੀਆਂ, ਸਮਾਜ ਦੇ ਲੋਕਾਂ ਦੀਆਂ। ਤਾਂ ਸਮਾਜ ਸੇਵਾ ਪਹਿਲਾਂ, ਪਾਰਟੀ ਦੀ ਐਕਟੀਵਿਟੀ ਕਰਨ ਲਈ ਤਾਂ ਮੇਰੇ ਕੋਲੇ ਇੰਨੇ ਜ਼ਿਆਦਾ ਬੰਦੇ ਆ, ਮੈਂ ਨਾਮ ਗਿਣਾਨਾ ਤੁਹਾਨੂੰ। ਅਨਿਲ ਭੋਲਾ ਜੀ ਹੈ, ਬਲਵੰਤ ਰਾਏ ਨਾਥ ਜੀ ਹੈ, ਅਰੁਣ ਵਧਾਵਨ ਜੀ ਹੈ, ਸਾਡੇ ਮੌਜੂਦਾ ਰਾਜਨ ਗਰਗ ਜੀ ਹੈ। ਜੇ ਮੈਂ ਪ੍ਰੈਜ਼ੀਡੈਂਟ ਬਣਦਾ ਤਾਂ ਕੀ ਉਹ ਥੋੜੀ ਪਾਰਟੀ ਥੋੜੀ ਛੱਡ ਕੇ ਭੱਜ ਜਾਣਗੇ? ਸ਼੍ਰੀ ਕੇ ਕੇ ਅਗਰਵਾਲ ਜੀ ਹੈ, ਟਹਿਲ ਸਿੰਘ ਸੰਧੂ ਜੀ ਹੈ, ਪਵਨ ਮਾਨੀ ਜੀ ਹੈ, and there are so many others. ਨੌਜਵਾਨ ਬੱਚਿਆਂ 'ਚ ਇੱਕ ਤੋਂ ਇੱਕ ਕਾਬਲ ਪਏ ਹੈ। ਬਲਜੀਤ ਸਿੰਘ ਹੈ, ਸਾਡੇ ਯੂਥ ਦਾ ਵਾਈਸ ਪ੍ਰੈਜ਼ੀਡੈਂਟ ਹੈ, ਇੱਥੋਂ ਦਾ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਹੈ ਹਿਤੇਸ਼, ਸਾਡੇ ਮਹਿਲਾ ਕਾਂਗਰਸ ਦੀ ਭੈਣ ਹੈਗੀ ਹੈ ਸਾਡੀ ਜਿਹੜੀ ਮੌਜੂਦਾ ਹੈ, ਉਹ ਸੰਭਾਲ ਸਕਦੇ। ਸੇਵਾ ਦਲ ਦੀ ਕਾਂਗਰਸ ਪਾਰਟੀ ਜੇ ਹਰੀਓਮ ਨਾ ਰਹੂਗਾ ਤਾਂ ਕਾਂਗਰਸ ਪਾਰਟੀ ਨਹੀਂ ਚੱਲੇਗੀ। ਕਾਂਗਰਸ ਪਾਰਟੀ ਦਾ ਇੱਕ ਸਮੁੰਦਰ ਹੈ, ਹਰੀਓਮ ਉਸ ਦੇ ਵਿੱਚ ਇੱਕ ਬੂੰਦ ਹੈ। ਸਮਾਜ ਸੇਵਾ ਇੱਕ ਚੀਜ਼ ਦਾ ਹੁਣ ਵਾਧਾ ਮੈਨੂੰ ਮਿਲੇਗਾ, ਮੇਰੇ ਅੰਦਰੋਂ ਜਿਹੜੀ ਇਨਰ ਜਿਹੜੀ ਪਲੇਜ਼ਰ ਹੈ ਉਹ ਮਿਲੇਗੀ ਕਿ ਮੇਰੇ ਕੋਲੇ ਹੁਣ ਕਾਂਗਰਸ ਪਾਰਟੀ ਦਾ 500 ਉਹ ਵਿਅਕਤੀ ਮੌਜੂਦ ਹੋਏਗਾ। 33 ਸਾਲ ਤੋਂ ਮੈਂ ਕੰਮ ਕੀਤਾ ਜੀ, ਅੱਜ ਤੱਕ ਸਾਰੀਆਂ ਪਾਰਟੀਆਂ ਦੁਆਰਾ ਕੀਤੀ ਹੋਈ ਕਰਪਸ਼ਨ ਦੇ ਕੇਸਿਸ ਮੇਰੇ ਕੋਲ ਆਏ ਹੈ। 33 ਸਾਲਾਂ 'ਚ ਮੇਰੇ ਨਾਲ ਕੰਮ ਕਰਨ ਵਾਲੇ ਕਾਂਗਰਸ ਪਾਰਟੀ ਦੇ ਵਰਕਰ, ਭਾਵੇਂ ਉਹਨਾਂ ਦੇ ਘਰੇ ਜੋ ਵੀ ਪੋਜੀਸ਼ਨ ਹੈ, ਅੱਜ ਤੱਕ ਮੇਰੇ ਕੋਲ ਇੱਕ ਵੀ ਐਲੀਗੇਸ਼ਨ ਅੱਜ ਤੱਕ ਨਹੀਂ ਆਇਆ।
ਸ਼ਹਿਰ ਵਿੱਚ ਧੜੇਬੰਦੀ ਬਹੁਤ ਆ, ਗਰੁੱਪਬਾਜ਼ੀ ਬਣੀ ਹੋਈ ਹੈ, ਖਾਸ ਕਰ ਕਾਂਗਰਸ ਦੇ ਵਿੱਚ। ਕਿਸੇ ਨੂੰ ਮਨਪ੍ਰੀਤ ਦਾ ਧੜਾ ਕਿਹਾ ਜਾਂਦਾ, ਕਿਸੇ ਨੂੰ ਰਾਜਨ ਦਾ, ਸੌਰੀ, ਰਾਜੇ ਵੜਿੰਗ ਦਾ ਧੜਾ ਕਿਹਾ ਜਾਂਦਾ। ਉਹਨੂੰ ਕਿਵੇਂ ਇਕੱਠਾ ਕਰੋਗੇ ਜਿਹੜੀ ਅੱਜ ਕੱਲ੍ਹ ਧੜੇਬੰਦੀ, ਬੇਸ਼ੱਕ ਤੁਸੀਂ ਮੰਨੋ ਨਾ ਮੰਨੋ, ਹੈਗੀ ਆ?
ਪਿਛਲੇ ਦਿਨੀ ਕੁਝ ਲੋਕਾਂ ਨੇ ਇਹ ਧੜੇਬੰਦੀ ਪੈਦਾ ਕੀਤੀ ਹੈ। ਉਹ ਇੰਗਲੈਂਡ ਦੇ ਸਕੂਲਾਂ 'ਚ ਪੜ੍ਹੇ ਹੋਏ ਹੈ, ਬ੍ਰਿਟਿਸ਼ ਜਿਹੜੇ ਸਾਡੇ ਤੇ ਰਾਜ ਕਰਕੇ ਗਏ ਸੀ। ਅਗਰ ਮੈਂ ਪ੍ਰੈਜ਼ੀਡੈਂਟ ਬਣਦਾ ਹਾਂ, ਕਾਂਗਰਸ ਨੂੰ ਡੈਂਟ ਪਾਉਣ ਲਈ ਅਗਰ ਉਹਨਾਂ ਲੋਕਾਂ ਨੇ ਕੋਈ ਲਾਈਵ ਹੋ ਕੇ ਮੇਰੇ ਪਾਰਟੀ ਦੇ ਕਿਸੇ ਸੀਨੀਅਰ ਲੀਡਰ ਦੀ ਝੂਠੀਆਂ ਗੱਲਾਂ ਮੀਡੀਆ ਤੇ ਕਰਕੇ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਉਹਨਾਂ ਨੂੰ ਬਾਏ ਨੇਮ, ਜਿੱਥੇ ਉਹਨਾਂ ਨੇ ਕੋਈ ਕਾਂਡ ਕੀਤੇ ਸੀ, ਉਸ ਵਿਹੜੇ 'ਚ ਖੜ੍ਹ ਕੇ ਉਹਨਾਂ ਨੂੰ ਉਸ ਦਾ ਜਾਣਕਾਰੀ ਚਾਨਣਾ ਦੇਵਾਂਗਾ। ਇਹ ਤਜਰਬਾ, ਇਹ ਹੌਸਲਾ ਮੇਰੇ ਕੋਲ ਆਇਆ ਕਿੱਥੋਂ ਹੈ? ਇਹ ਆਇਆ ਹੈ, ਸ਼੍ਰੀ ਦੇਵੀ ਜੀ ਸ਼ਹਿਰੀ ਪ੍ਰਧਾਨ ਹੋਇਆ ਕਰਦੇ ਸੀ, ਇਸ ਦੁਨੀਆ 'ਚ ਨਹੀਂ, ਤੇ ਸ਼੍ਰੀ ਸੁਰਿੰਦਰ ਕਪੂਰ ਜੀ ਮਿਨਿਸਟਰ ਹੋਇਆ ਕਰਦੇ ਸੀ, ਉਹਨਾਂ ਨਾਲੋਂ ਮੈਂ ਕੰਮ ਕਰਨਾ ਸ਼ੁਰੂ ਕੀਤਾ। ਡਾਕਟਰ ਭਗਤ ਸਿੰਘ ਧਾਲੀਵਾਲ ਜੀ ਇਸ ਦੁਨੀਆ ਤੇ ਨਹੀਂ, ਸਰਦਾਰ ਹਰਮੰਦਰ ਸਿੰਘ ਜੱਸੀ ਜੀ ਅੱਜ ਮੌਜੂਦ ਹੈ, ਕਿਸੇ ਨੂੰ ਵੀ ਪੁੱਛ ਸਕਦੇ ਹੋ ਤੁਸੀਂ। ਸਰਦਾਰ ਇੰਦਰ ਸਿੰਘ ਸਾਹਨੀ ਜੀ ਜ਼ਿਲ੍ਹਾ ਪ੍ਰਧਾਨ ਰਹੇ, ਸ਼੍ਰੀ ਸੁਰਿੰਦਰ ਸਿੰਗਲਾ ਜੀ ਵਿੱਤ ਮੰਤਰੀ ਹੁੰਦੇ ਸੀ, ਅੱਜ ਨਹੀਂ ਰਹੇ, ਉਹਨਾਂ ਦੇ ਪਰਿਵਾਰ ਨੂੰ ਅੱਜ ਵੀ ਪੁੱਛ ਸਕਦੇ ਹੋ। ਸ਼੍ਰੀ ਅਨਿਲ ਭੋਲਾ ਜੀ, ਉਹਨਾਂ ਦੇ ਪਿਤਾ ਚੌਧਰੀ ਖੁਸ਼ੀ ਰਾਮ ਜੀ, ਉਹਨਾਂ ਦੇ ਪਰਿਵਾਰ ਤੋਂ ਪੁੱਛ ਸਕਦੇ ਹੋ। ਸ਼੍ਰੀ ਅਸ਼ੋਕ ਕੁਮਾਰ ਜੀ, ਜਿਹੜੇ ਸਾਡੇ ਕਾਰਜਕਾਰੀ ਮੇਅਰ ਵੀ ਰਹੇ, ਇਹਨਾਂ ਸਾਰੇ ਲੋਕਾਂ ਤੋਂ। ਸ਼੍ਰੀ ਜੀਤ ਲਾਲ ਮੱਲ ਜੀ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਦੇ ਬੇਟੇ ਅਰੁਣ ਵਧਾਵਨ ਸ਼ਹਿਰੀ ਪ੍ਰਧਾਨ ਰਹੇ। ਇੱਕ ਦਾਗ ਦੱਸੋ ਤੁਸੀਂ ਇਹਨਾਂ ਸਾਰੇ ਬੰਦਿਆਂ ਦੇ ਉੱਤੇ। ਜ਼ੁਬਾਨ ਗੰਦੀ ਕਰਕੇ ਜਿਹਦੇ ਮਰਜ਼ੀ ਐਲੀਗੇਸ਼ਨ ਲਗਾ ਦਿਓ, ਇੱਕ ਦਾਗ, ਇੱਕ FIR, ਇੱਕ ਐਪਲੀਕੇਸ਼ਨ। ਮੈਂ ਉਸ ਵਿਰਾਸਤ ਦੇ ਅੱਗੇ ਜ਼ਿੰਮੇਵਾਰੀ ਲੈਣੀ ਚਾਹੁੰਦਾ ਜਿਹੜੀ ਨੀਟ ਐਂਡ ਕਲੀਨ ਹੈ। ਜੇ ਲਿਬੜਿਆ ਹੋਇਆ ਕਲਚਰ ਹੁੰਦਾ ਸਾਡਾ ਪਿਛਲਾ ਇਤਿਹਾਸ, ਮੈਂ ਇਸ ਪੋਸਟ ਤੇ ਕਦੀ ਨਹੀਂ ਸੀ ਆਉਂਦਾ, ਇਸ ਪੋਸਟ ਦੀ ਕਦੀ ਡਿਮਾਂਡ ਨਹੀਂ ਸੀ ਕਰਦਾ। ਸ਼੍ਰੀ ਰਾਜਨ ਗਰਗ ਜੀ ਜੀਤਮਲ ਜੀ ਦੇ ਬੇਟੇ ਪ੍ਰਧਾਨ ਰਹੇ, ਉਹਨਾਂ ਤੋਂ ਸ਼ਹਿਰ ਦੇ ਲੋਕ ਫੀਡਬੈਕ ਲੈ ਲੈਣ। ਹਾਂ, ਸੌਰੀ, ਸ਼੍ਰੀ ਰਾਜਨ ਗਰਗ ਜੀ ਜਿਹੜੇ ਮੌਜੂਦਾ ਪ੍ਰਧਾਨ ਹੈ ਤੇ ਉਹਨਾਂ ਦੇ ਪਿਤਾ ਇਸ ਸ਼ਹਿਰ ਚੋਂ ਕੈਬਨਿਟ ਮੰਤਰੀ ਰਹੇ, ਸ਼੍ਰੀ ਚਰਨਜੀਤ ਲਾਲ ਗਰਗ ਜੀ, ਉਹਨਾਂ ਦੀ ਇਮਾਨਦਾਰੀ ਤੇ ਕੋਈ ਉਂਗਲ ਚੱਕ ਸਕਦਾ ਜੀ ਕੋਈ ਬੰਦਾ? ਮੈਂ ਦੇਣਦਾਰ ਬੈਠਾ। ਰਾਜਨ ਗਰਗ ਦੀ ਇਮਾਨਦਾਰੀ ਤੇ ਕੋਈ ਉਂਗਲ ਚੱਕ ਸਕਦਾ ਹੈ? ਅਸੀਂ ਜਵਾਬ, ਮੇਰੇ ਨਜ਼ਰ 'ਚ ਨਹੀਂ ਹੈ। ਹੁਣ ਨਟਸ਼ੈਲ ਹੈ ਜਿਹੜਾ, ਅਗਰ ਮੈਂ ਇੱਥੇ ਕੋਈ ਕਿਸੇ ਦਾ ਕਹਿਣਾ ਭੁੱਲ ਗਿਆ ਹੋਵਾਂ, ਸਰਦਾਰ ਭਾਨ ਸਿੰਘ ਭੋਰਾ ਜੀ ਇੱਥੋਂ ਐਮਪੀ ਰਹੇ, ਉਹਨਾਂ ਦੇ ਪਰਿਵਾਰ ਨਾਲ ਮੈਂ ਅੱਜ ਤੱਕ ਵਰਤਦਾ। ਇਹ ਥੋੜ੍ਹੀ ਹੁੰਦਾ ਕਿ ਵਿਅਕਤੀ ਪਾਵਰ 'ਚ ਨਹੀਂ ਰਿਹਾ ਤੇ ਤੁਸੀਂ ਅਹੁਦਿਆਂ ਦੇ ਲਾਲਚ 'ਚ ਆਪਣੇ ਆਪ ਨੂੰ ਬਦਲ ਲਓ। ਗੱਲ ਕੀਤੀ ਸੀ ਤੁਸੀਂ ਧੜਿਆਂ ਦੀ, ਰਾਜਾ ਵੜਿੰਗ ਜਾਂ ਹੋਰ ਜੋ ਵੀ ਹੈ। ਮੇਰੇ ਇਹਨਾਂ ਸਾਰੇ ਕੰਮ ਕਰਨ ਵਾਲੇ ਪ੍ਰਧਾਨਾਂ ਨੇ, ਵਿਸ਼ੇਸ਼ ਤੌਰ ਤੇ ਸ਼੍ਰੀ ਜੀਤ ਲਾਲ ਮੱਲ ਜੀ, ਬਲਵੰਤ ਰਾਏ ਨਾਥ ਜੀ ਤੇ ਅਸ਼ੋਕ ਪ੍ਰਧਾਨ ਨੇ ਮੈਨੂੰ ਆਪਣੇ ਜੀਵਨ 'ਚ ਸੂਈ ਧਾਗਾ ਬਣਨਾ ਸਿਖਾਇਆ ਹੈ, ਕੈਂਚੀ ਨਹੀਂ ਬਣਨਾ ਸਿਖਾਇਆ। ਅਗਰ ਕੋਈ ਮੇਰੇ ਕੋਲ ਇੱਕ ਮਿੱਤਰ ਆਏ ਸੀ, ਉਹਨਾਂ ਦਾ ਪ੍ਰਭਾਵ ਹੈਗਾ ਸ਼ਹਿਰ 'ਚ, ਕਹਿੰਦੇ ਵੀ ਆਹ ਦੋ ਬੰਦਿਆਂ ਨੂੰ ਅਗਰ ਤੂੰ ਦਫ਼ਤਰ ਨਹੀਂ ਵੜਨ ਦੇਂਗਾ ਤਾਂ ਅਸੀਂ ਤੇਰੇ ਨਾਲ ਹੈ। ਮੈਂ ਉਹਨਾਂ ਦੇ ਲਾਏ ਪੈਰੀਂ ਹੱਥ ਤੇ ਉਹਨਾਂ ਨੂੰ ਕੀਤੀ ਸਤਿ ਸ਼੍ਰੀ ਅਕਾਲ ਕਿ ਮੈਂ ਸੂਈ ਧਾਗਾ ਬਣ ਕੇ ਕੰਮ ਕਰਨਾ ਹੈ, ਮੈਂ ਕੈਂਚੀ ਬਣ ਕੇ ਕੰਮ ਨਹੀਂ ਕਰਨਾ। ਮੈਂ ਆਪਣੀ ਸਾਰੀ ਜਾਣਕਾਰੀ ਕੰਮ ਦੀ ਆਪਣੇ ਸਾਡੇ ਕਾਂਗੜ ਸਾਹਿਬ ਨੇ, ਉਹਨਾਂ ਕੋਲੇ ਸਾਰੀ ਜਾਣਕਾਰੀ ਦੇ ਚੁੱਕੇ। ਅਗਰ ਮੈਨੂੰ ਜੀਤ ਮਹਿੰਦਰ ਸਿੰਘ ਸਿੱਧੂ ਜੀ, ਜਿਹੜੇ ਸਾਡੇ ਇੱਥੋਂ ਦੇ ਐਮਪੀ ਰਹੇ ਨੇ, ਅਸੀਂ ਐਮਪੀ ਕਵਾਂਗੇ, ਸਾਡਾ ਭਾਵੇਂ ਬੰਦਾ ਹਾਰ ਗਿਆ ਹੋਵੇ, ਜਿਸ ਇਨਸਾਨ ਨੂੰ ਇਹ ਪਤਾ ਸੀ 95% ਹਾਰ ਹੈ, ਵੱਡੇ ਵੱਡੇ ਬੰਦੇ ਵਿਕਣਗੇ, ਹਰਸਿਮਰਤ ਜੀ ਦੇ ਮੁਕਾਬਲੇ ਕੋਈ ਲੜਨ ਨੂੰ ਤਿਆਰ ਨਹੀਂ ਸੀ, ਜਾਂ ਰਾਜਾ ਵੜਿੰਗ ਲੜਨ ਨੂੰ ਤਿਆਰ ਸੀ ਜਾਂ ਫਿਰ ਜੀਤ ਮਹਿੰਦਰ ਸਿੰਘ ਸਿੱਧੂ ਲੜਨ ਨੂੰ ਤਿਆਰ ਹੋਏ। ਰਾਜਾ ਵੜਿੰਗ ਜੀ ਨੂੰ ਟਿਕਟ ਲੁਧਿਆਣਾ ਤੋਂ ਮਿਲ ਗਈ। ਜੀਤ ਮਹਿੰਦਰ ਸਿੱਧੂ ਜੀ ਨੇ 90% ਹਾਰੀ ਹੋਈ ਬਾਜੀ ਤੇ ਆਪਣੀ ਇੱਜ਼ਤ ਵੀ ਲਗਾਈ, ਆਪਣੀ ਮਿਹਨਤ ਦੀ ਕਮਾਈ ਵੀ ਲਗਾਈ, ਕਿਉਂਕਿ ਰਾਜਨੀਤੀ ਜੀਤ ਮਹਿੰਦਰ ਲਈ ਵੀ ਧੰਦਾ ਨਹੀਂ, ਆਪਦੀ ਮਿਹਨਤ ਦੇ ਪੈਸੇ ਚੋਂ ਲਾਈ। ਉਹਨਾਂ ਦੀਆਂ ਬੇਟੀਆਂ, ਵਾਈਫ, ਬੱਚੇ ਤੇ ਅਸੀਂ ਸੈਂਕੜੇ ਕਾਂਗਰਸ ਕਾਰਿਆਕਰਤਾ ਗਲੀ ਗਲੀ ਘੁੰਮੇ। ਰਿਜ਼ਲਟ ਕੋਈ ਕੁਝ ਵੀ ਆਵੇ, ਰਾਜਾ ਵੜਿੰਗ ਅਤੇ ਜੀਤ ਮਹਿੰਦਰ ਸਿੰਘ ਸਿੱਧੂ ਜੀ ਅਗਰ ਮੈਨੂੰ WhatsApp message ਕਰ ਦੇਣਗੇ, ਮੈਂ ਇਸ ਪੋਸਟ ਤੋਂ ਆਪਣਾ ਨਾਮ ਪਿੱਛੇ ਲੈ ਲਾਂਗਾ। ਔਰ ਮੈਂ ਉਹਨਾਂ ਨੂੰ ਵਾਅਦਾ ਕਰਕੇ ਆਇਆ ਵੀ 10 ਲੱਖ ਰੁਪਇਆ ਜਿਹੜਾ ਮੈਂ ਪਰਿਵਾਰ ਤੋਂ ਸਹਿਮਤੀ ਲਈ ਹੈ, ਕਾਂਗਰਸ ਪਾਰਟੀ ਲਈ ਜੇ ਮੈਂ ਬਣਦਾ ਲਗਾਵਾਂਗਾ, ਜਿਹੜਾ ਵੀ ਬਣੇਗਾ ਉਸ ਦੇ ਮਗਰ ਮੈਂ ਲਗਾਊਂਗਾ, ਪਰ ਮੇਰਾ ਉਹ ਪੈਸਾ ਸੋਸ਼ਲ ਵੈਲਫੇਅਰ ਦੇ ਕੰਮ 'ਚ ਲੱਗੇ। ਦੋ ਕੰਮ ਮੈਂ ਜ਼ਰੂਰ ਚਾਹੂੰਗਾ ਅਗਰ ਮੈਂ ਬਣਿਆ। ਸਾਡੇ ਇੱਕ ਕਲਚਰ ਹੈ, ਲੋਕ ਤਾਂ ਉੱਥੇ ਹੜ੍ਹਾਂ 'ਚ ਮਰੀ ਜਾਂਦੇ ਆ, ਅਸੀਂ ਪਟਾਕੇ ਫੋੜਨ ਲੱਗ ਜਾਂਦੇ ਹਾਂ, ਅਸੀਂ ਸਾਰਾ ਸ਼ਹਿਰ ਫਲੈਕਸਾਂ ਨਾਲ ਭਰ ਦਿੰਦੇ ਹਾਂ, 5-5, 4-4 ਲੱਖ ਰੁਪਇਆ ਲਗਾ ਦਿੰਦੇ ਹਾਂ। ਜਿਸ ਇਨਸਾਨ ਨੇ ਅਗਰ ਮੈਂ ਬਣਿਆ ਇੱਕ ਵੀ ਫਲੈਕਸ ਲਗਾਤੀ ਤਾਂ ਮੈਨੂੰ ਇਹ ਲੱਗੇਗਾ ਕਿ ਇਹ ਗਿਆਨੀ ਨਹੀਂ ਹੈ, ਇਹਨੂੰ ਪੰਜਾਬ ਦੇ ਹਾਲਾਤ ਨਹੀਂ ਪਤਾ।
ਉਹ ਭਾਵੇਂ ਕਾਂਗਰਸ ਪਾਰਟੀ ਦੇ ਜ਼ਰੀਏ, ਭਾਵੇਂ ਰੈੱਡ ਕਰਾਸ ਦੇ ਜ਼ਰੀਏ, ਉਹ ਪੈਸਾ ਉਹਨਾਂ ਲੋਕਾਂ ਨੂੰ ਪਹੁੰਚਾ ਦੇ, ਮੇਰੇ ਲਈ ਇੰਨਾ ਬਹੁਤ ਹੈ।
ਸਰ ਜੀ, ਤੁਸੀਂ ਧੜੇਬੰਦੀ ਦੀ ਗੱਲ ਕੀਤੀ ਹੈ। ਧੜੇਬੰਦੀ ਦਾ ਜਦੋਂ ਸੁਰਿੰਦਰ ਕਪੂਰ ਜੀ ਜੇਲ੍ਹ ਮੰਤਰੀ ਰਹੇ, ਉਹ ਉਦੋਂ ਦੀ ਚੱਲੀ ਆ ਰਹੀ ਹੈ ਸਰ, ਪਰ ਇਹ ਖਤਮ ਨਹੀਂ ਹੋਣ ਦਾ ਨਾਮ ਲੈ ਰਹੀ ਤੁਹਾਡੀ ਕਾਂਗਰਸ 'ਚੋਂ। ਦੇਖੋ, ਤੁਹਾਡੇ ਐਮਸੀ ਵੀ ਜਿਹੜੇ ਬਣੇ, ਕਾਰਪੋਰੇਸ਼ਨ 'ਚ ਤੁਹਾਡੀ ਆਈ ਮੈਜੋਰਿਟੀ, ਪਰ ਕਿੰਨੇ ਸਾਲਾਂ ਬਾਅਦ ਆਈ, ਤੁਹਾਨੂੰ ਵੀ ਪਤਾ ਇਸ ਬਾਤ। ਤਾਂ ਉਹਦੇ ਬਾਰੇ ਵੀ ਮੁੜ ਕੇ ਰਹੀ ਨਹੀਂ ਲਗਾਤਾਰ ਉਹ।
ਆਪਣੇ ਸਾਰਿਆਂ ਦੇ ਘਰ ਦੇ ਵਿੱਚ ਇੱਕ ਇੱਕ ਪਤਨੀ ਤਾਂ ਹੈਗੀ ਹੈ ਨਾ, ਜਿਹਦੇ ਸਿਰ ਤੇ ਆਪਾਂ ਮੌਜਾਂ ਕਰਦੇ ਹਾਂ। ਮੈਂ ਆਪਣੀ ਪਤਨੀ ਨੂੰ ਮਿੰਨਤਾਂ ਕਰ ਲਈਆਂ ਵੀ ਜਦੋਂ ਤੂੰ ਸਵੇਰੇ ਭਾਂਡੇ ਮਾਂਜਦੀ ਆ ਤੇ ਆਵਾਜ਼ ਆਉਂਦੀ ਆ ਅੰਦਰ, ਤੇ ਮੈਂ ਤੇ ਮੇਰਾ ਪੁੱਤ ਹੈ ਜਿਹੜੇ, ਸਾਡੀ ਅੱਖ ਖੁੱਲ੍ਹ ਜਾਂਦੀ ਹੈ। ਮਿੰਨਤਾਂ ਕਰ ਲਈਆਂ ਕਈ ਵਾਰੀ। ਉਹ ਕਹਿੰਦੀ ਵੀ ਐਂ ਕਰੋ ਜੀ, ਇੱਕ ਬਾਹਰ ਕਰੇ ਕੋਈ ਘਰ ਤਲਾਸ਼ ਲਓ, ਮੈਂ ਭਾਂਡੇ ਮਾਂਜੂਗੀ ਤਾਂ ਆਵਾਜ਼ ਆਊਗੀ। ਜਦੋਂ ਕਿਸੇ ਘਰ 'ਚ ਚਾਰ ਭਾਂਡੇ ਹੁੰਦੇ ਆ ਨਾ, ਉਹ ਖੜਕਦੇ ਐ। ਕੱਲ੍ਹ ਨੂੰ ਤੁਸੀਂ, ਤੁਹਾਡੀ, ਮੈਨੂੰ ਪਤਾ ਬਹੁਤਿਆਂ ਦੀ ਹਿੰਮਤ ਹੀ ਨਹੀਂ ਘਰ ਵਾਲੀ ਨੂੰ ਕਹਿਣ ਦੀ ਭਾਂਡਿਆਂ ਦੀ ਆਵਾਜ਼ ਨਾ ਆਵੇ। ਸਵੇਰੇ ਕਹਿ ਕੇ ਦੇਖਿਓ, ਜਿਵੇਂ ਮੇਰੀ 5-6 ਦਿਨ ਰੋਟੀ 'ਚ ਨੂਣ ਵਧਣ ਲੱਗ ਗਿਆ ਸੀ, ਤੁਹਾਡੇ ਵਧਣ ਲੱਗ ਜੂ। ਮੈਂ ਪਾਸਟ ਬਾਰੇ ਗੱਲ ਨਹੀਂ ਕਰ ਰਿਹਾ, ਮੈਂ ਫਿਊਚਰ ਬਾਰੇ ਗੱਲ ਕਰ ਰਿਹਾ ਹਾਂ। ਜਿਸ ਕੁਰਸੀ ਦੇ ਉੱਤੇ ਤੁਸੀਂ ਸਾਰੇ ਬੈਠੇ ਹੋ, ਉਹੀ ਕੁਰਸੀ ਤੇ ਬੈਠ ਕੇ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ। ਬਿੱਲਾ ਭਾਈ ਸਾਹਿਬ ਨੇ ਆਪਦੀ ਬੌਸ ਚੇਅਰ ਦਿੱਤੀ ਸੀ, ਕਹਿੰਦੇ ਜੀ ਇੱਥੇ ਪ੍ਰੈਸ ਕਾਨਫਰੰਸ ਕਰੋ। ਮੈਂ ਕਾਂਗਰਸ ਆਫਿਸ ਦੇ ਵਿੱਚੋਂ ਵੱਡੀਆਂ ਕੁਰਸੀਆਂ ਚੁਕਵਾ ਦੂੰਗਾ। ਜਿਹੜੇ ਬੰਦੇ ਮੇਰੇ ਸਾਹਮਣੇ ਫੱਟੇ ਤੇ ਬੈਠਣਗੇ, ਮੈਂ ਇੱਧਰ ਫੱਟੇ ਤੇ ਬੈਠੂੰਗਾ। ਜਿਨ੍ਹਾਂ ਨੇ ਤਾਂ ਮੈਨੂੰ ਪ੍ਰਧਾਨ ਬਣਾਉਣਾ ਹੈ, ਉਹ ਤਾਂ ਬੈਠਣ ਛੋਟੀ ਕੁਰਸੀ ਤੇ, ਤੇ ਮੈਂ ਵੱਡੀ ਕੁਰਸੀ ਤੇ ਬਹਿ ਕੇ ਦਿਖਾਵਾਂ ਵੀ ਮੈਂ ਵੱਡਾ ਇਹਨਾਂ 'ਚ। ਵੱਡੇ ਉਹ ਹੈ ਜਿਹੜੇ ਮੈਨੂੰ ਬਣਾਉਣਗੇ, ਮੈਂ ਵੱਡਾ ਨਹੀਂ। ਤਾਂ ਦੋਸਤੋ, ਤੁਹਾਡਾ ਸਹਿਯੋਗ, ਤੁਹਾਡਾ ਧੰਨਵਾਦ, ਇਹ ਮੇਰੇ ਅੰਦਰਲੀ ਗੱਲ ਸੀ। ਜੇ ਤੁਸੀਂ ਸਾਰੇ ਲੋਕ ਇਹਨਾਂ ਦੇ ਨੀਚੇ ਕਮੈਂਟ ਕਰੋਗੇ ਤਾਂ ਮੈਂ ਅੱਗੇ ਵਧਾਂਗਾ ਪਾਰਟੀ ਦੀ ਪ੍ਰਧਾਨਗੀ ਲਈ। ਤੁਹਾਡੀ ਪੱਗ ਨੂੰ ਦਾਗ ਨਾ ਪਿਛਲੇ 33 ਸਾਲਾਂ 'ਚ ਲੱਗਣ ਦਿੱਤਾ ਹੈ ਸਿੱਧੂ ਸਾਹਿਬ, ਨਾ ਅੱਗੇ ਲੱਗਣ ਦਊਂਗਾ। ਆ ਕੇ ਦੱਸ ਦਿਓ ਮੈਨੂੰ ਕੰਨ 'ਚ, ਅਸਤੀਫਾ ਦੇ ਦੂੰਗਾ ਅਗਲੇ ਦਿਨ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।